ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰਲੀਨ ਜੀਰਾ। ਅੱਜ ਮੈਂ ਲੈ ਕੇ ਆ ਰਿਹਾ ਪੌਂਚੇ ਦੀ ਕਢਾਈ ਵਾਲੇ ਬਿਊਟੀਫੁਲ ਕੱਟ ਵਰਕ ਬਾਟਮ ਦੇ suit. Very very beautiful pure cambric ਹੈ ਜੀ। ਬਾਜ਼ਾਰਾਂ 'ਚ ਚਾਲੂ ਮਾਲ ਬਹੁਤ ਆ ਰਿਹਾ, ਪਿਓਰ ਕੈਂਬਰਿਕ ਹੈ। ਆ ਦੇਖੋ ਧਿਆਨ ਨਾਲ, ਪਿਓਰ ਕੈਂਬਰਿਕ 100% ਵਾਲੀ pure cambric digital cotton. Wow, ਦੇਖੋ, ਵੈਰੀ ਵੈਰੀ ਬਿਊਟੀਫੁਲ ਫੋਟੋ ਵਾਲੇ ਬੁਟੀਕ ਸੂਟ ਹੈ, ਬਾਟਮ ਵਰਕ ਹੈ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਵੀਰੋ ਭੈਣੋ, ਵੀਡੀਓ ਦੱਬ ਕੇ। ਤੁਹਾਡੇ ਫਾਇਦੇ ਕਰਾਏ ਮੈਂ, ਫਾਇਦੇ ਫਾਇਦੇ ਤੁਹਾਡੇ ਹੋਰ ਕਰਾ ਦਿਆਂਗੇ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਦੇਖੋ ਕਿੰਨਾ ਸੋਹਣਾ ਕੋਟੇ ਡੋਰੀਏ ਦਾ ਦੁਪੱਟਾ, ਰੇਟ ਰੱਖਿਆ ਸਿਰਫ 600 ਰੁਪਏ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ। ਦੇਖੋ ਜੀ, ਜਿੱਥੇ ਮਰਜ਼ੀ ਟਰਾਈ ਕਰ ਲਓ ਜੀ, ਜਿੱਥੇ ਮਰਜ਼ੀ। ਦੇਖੋ ਕਿੰਨੇ ਪਿਆਰੇ ਡਿਜ਼ਾਈਨ ਆ, ਦੇਖੋ ਕਿੰਨੇ ਪਿਆਰੇ ਸੋਹਣੇ ਡਿਜ਼ਾਈਨ ਆ। ਪਿਓਰ ਕੈਂਬਰਿਕ ਦੀ ਸ਼ਰਟ ਆ, ਨਾਲ ਪੈਚ ਵਰਕ ਵੀ ਹੋਇਆ ਤੇ ਨਾਲ ਵਰਕ ਵੀ ਹੋਇਆ। ਦੇਖੋ ਦੋ ਦੋ ਕੰਮ ਹੋਏ। ਡਿਜ਼ਾਈਨ ਤੁਹਾਡੇ ਭਰਾ ਕੋਲ ਵਾਧੂ ਆ ਗਏ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਫੋਟੋ ਤੁਹਾਨੂੰ WhatsApp 'ਤੇ ਪੈ ਜਾਊਗੀ। ਜੋ ਡਿਜ਼ਾਈਨ ਪਸੰਦ ਆ, ਫਟਾਫਟ ਆਰਡਰ ਕਰੋ ਤੇ ਘਰੇ ਬੈਠ ਕੇ ਸੂਟ ਮੰਗਾਓ। ਦੇਖੋ ਕਿੰਨੇ ਪਿਆਰੇ ਡਿਜ਼ਾਈਨ ਆ, ਗਰਲਿਸ਼ ਲੁੱਕ ਬੁਟੀਕ ਵਾਲੇ ਸੂਟ ਆ ਜੀ। ਵੈਰੀ ਵੈਰੀ ਬਿਊਟੀਫੁਲ, ਓਨਲੀ 600 ਰੁਪਏ ਦਾ ਸੂਟ ਘਰੇ ਬੈਠ ਕੇ ਮੰਗਾਓ। ਪੂਰੇ ਪੰਜਾਬ ਦਾ ਓਪਨ ਚੈਲੰਜ ਹੈ, ਜਿੱਥੋਂ ਮਰਜ਼ੀ ਟਰਾਈ ਕਰ ਲਓ ਜੀ, ਜਿੱਥੋਂ ਮਰਜ਼ੀ ਟਰਾਈ ਕਰ ਲਓ। 600 ਰੁਪਏ ਦਾ ਸੂਟ ਘਰੇ ਬੈਠ ਕੇ। ਦੇਖੋ ਕਿੰਨੇ ਪਿਆਰੇ ਡਿਜ਼ਾਈਨ ਆ, ਓਨਲੀ 600 ਰੁਪਏ ਦਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। Gurleen Di Hatti ਨੀਅਰ ਸਰਦਾਰ ਬੂਟ ਹਾਊਸ ਦੇ ਨਾਲ। ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ, ਜਿੰਨੀ ਮਰਜ਼ੀ ਕੁਆਂਟੀਟੀ ਲਓ, ਡਿਜ਼ਾਈਨ ਵਾਧੂ ਤੁਹਾਡੇ ਭਰਾ ਕੋਲੇ। ਦੇਖੋ ਪਿਓਰ ਕੈਂਬਰਿਕ ਦਾ ਸੂਟ, ਬਾਟਮ ਵਰਕ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ, ਤੁਹਾਡੇ ਬਹੁਤ ਫਾਇਦੇ ਕਰਾ ਦਿਆਂਗਾ ਮੈਂ। ਜਿੱਥੋਂ ਮਰਜ਼ੀ, ਪੂਰੇ ਪੰਜਾਬ ਦਾ ਓਪਨ ਚੈਲੰਜ ਹੈ, ਜਿੱਥੋਂ ਮਰਜ਼ੀ ਟਰਾਈ ਕਰ ਲਓ, ਇੰਸਟਾਗ੍ਰਾਮ, YouTube, Facebook, ਜਿੱਥੋਂ ਮਰਜ਼ੀ ਤੁਹਾਡੀ ਤਸੱਲੀ ਹੋ ਜਾਊਗੀ। ਦੇਖੋ ਓਨਲੀ 600 ਰੁਪਏ ਦਾ ਸੂਟ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਠੀਕ ਹੈ ਜੀ। ਪਿਓਰ ਕੈਂਬਰਿਕ ਕਾਟਨ ਦਾ ਸੂਟ, ਨਾਲ ਦੁਪੱਟਾ ਮਸਲੀਨ ਦਾ, ਕਿਸੇ ਨਾਲ ਕੋਟੇ ਡੋਰੀ ਦਾ। ਠੀਕ ਹੈ ਜੀ। WhatsApp ਤੇ ਸਕਰੀਨਸ਼ਾਟ ਪਾਓ ਤੇ ਆਰਡਰ ਮਾਰੋ। ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ। ਧੰਨਵਾਦ ਜੀ।